ਸਤਿ ਸ਼੍ਰੀ ਅਕਾਲ ਜੀ ਅੱਜ ਆਪਾਂ ਇੱਥੇ ਆਏ ਆਂ ਇੱਕ ਅਪਡੇਟ ਵਾਸਤੇ ਜੋ 21 ਜੁਲਾਈ 25 ਨੂੰ ਐਫਆਰ ਹੋਇਆ ਸੀ ਜੰਡਿਆਲਾ ਥਾਣੇ 'ਚ ਐਫਆਰ ਨੰਬਰ 163 ਹੋਇਆ ਸੀ ਜਿੱਤੇ ਐਡਵੋਕੇਟ ਲਖਵਿੰਦਰ ਸਿੰਘ ਉਹਨਾਂ ਦੇ ਉੱਤੇ ਫਗੋਲੀ ਚਲਾਇਆ ਸੀ ਤਿੰਨ ਅਨਨੋਨ ਦੋਸ਼ੀਆਂ 'ਨੂੰ ਗੋਲੀ ਚਲਾਇਆ ਸੀ ਤੇ ਅ ਅੰਮ੍ਰਿਤਸਰ ਰੂਰਲ ਪੁਲਿਸ ਨੇ ਤੁਰੰਤ ਕਾਰਵਾਈ ਕਰਕੇ ਇੱਕ ਲਖਪ੍ਰੀਤ ਸਿੰਘ ਜੋ ਅੰਮ੍ਰਿਤਸਰ 시ਟੀ ਦਾ ਰਹਿਣ ਵਾਲਾ ਹੈ ਉਹਨੂੰ ਅਰੈਸਟ ਕੀਤਾ ਹੈ ਨਾਲ ਨਾਲ ਸੀਸੀਟੀਵੀ ਦਾ ਟ੍ਰਾਇਲ ਹੈ ਸੀਸੀਟੀਵੀ ਟ੍ਰਾਇਲ ਨੂੰ ਫੋਲੋ ਕਰਕੇ ਆਪਣਾ ਐਸਐਚਓ ਜੰਡਿਆਲਾ ਤੇ ਟੀਮ ਤੇ ਨਾਲ ਆਪਣਾ ਸੀਆਈਆਈ ਟੀਮ ਅੰਡਰ ਸੁਪਰਵੀਜ਼ਨ ਆਫ ਡੀਐਸਪੀਡੀ ਐਂਡ ਡੀਐਸਪੀ ਜੰਡਿਆਲਾ ਇਨਾਂ ਨੇ ਕਾਫੀ ਮਿਹਨਤ ਕਰਕੇ 10 ਦਿਨ ਦੇ ਵਿੱਚ ਹੀ ਇਨਾਂ ਨੇ ਦੋ ਹੋਰ ਦੋਸ਼ੀ ਨੂੰ ਅਰੈਸਟ ਕੀਤੇ ਫ੍ਰਮ ਹਰਦੁਵਾਰ ਦੋ ਦੋਸ਼ੀ ਫਾਇਰਿੰਗ ਤੋਂ ਬਾਅਦ ਗਏ ਸੀ ਹਰਦੁਵਾਰ ਗਏ ਸੀ ਤੇ ਆਪਣੀ ਟੀਮ ਹਟਾ ਕੇ ਦੋ ਦੋਸ਼ੀ ਮਨਪ੍ਰੀਤ ਸਿੰਘ ਤੇ ਮਨਮਿੰਦਰ ਸਿੰਘ ਨੂੰ ਅਰਸ਼ ਕਰਕੇ ਆਏ ਹੈ ਜਿਹੜਾ ਮਨਪ੍ਰੀਤ ਸਿੰਘ ਹੈ ਉਹ ਅੰਬਰਸਰ ਦਾ ਰਹਿਣ ਵਾਲਾ ਤੇ ਮਨਮਿੰਦਰ ਸਿੰਘ ਗੋਵਿੰਦ왈 ਸਾਹਿਬ ਦਾ ਰਹਿਣ ਵਾਲਾ ਜੋ ਫੋਨ ਰੰਗ ਦਾ ਅੰਬਰਸਰ ਚ ਇਹਨਾਂ ਦੇ ਉਸਿਆਨ ਤੋਂ ਹੁਣ ਰਿਕਵਰੀ ਹੋਇਆ ਹੈ ਪੰਜ ਅਲੱਗ-ਅਲੱਗ ਗ੍ਰਕਬਰੀਸ ਹੋਏ ਦੋ ਬਰਤੀ ਬੋਰ ਦੀ ਪਿਸਤਲ ਹੋਏ ਹਨ ਇੱਕ 9mm ਪਿਸਤਲ ਔਰ ਇੱਕ 3 बोर ਦੀ ਪਿਸਤਲ ਹੋਏ ਨਾਲ ਇੱਕ 24 ਰਾਉਂਡ ਵੀ ਬਰਾਮਦਗੀ ਹੋਈ ਹੈ ਮਨਪ੍ਰੀਤ ਦੇ ਉੱਤੇ ਪਹਿਲੇ 6 ਪਰਚੇ ਜੀ ਮਨਪ੍ਰੀਤ 6 ਪਰਚੇ 302 323 307 ਇਹ ਹਮਸਾਕ ਦੇ ਪਰਚੇ ਹਨ ਤੇ ਮਨਮਿੰਦਰ ਦੇ ਉੱਤੇ 3 ਪਰਚੇ ਪਹਿਲੇ ਐਨਡੀਪੀਐਸ ਦੀ ਤੇ ਲੌਪ੍ਰੀਤ ਦੇ ਤੇ ਪਹਿਲੇ ਕੋਈ ਪਰਚਾ ਹੈ ਨਹੀਂ ਇਹਨਾਂ ਨੇ ਇਹ ਸਾਰੇ ਕੀਤੇ ਇੱਕ ਹੋਰ ਨਾ ਦੱਸਤੀ ਹੈ ਜੋ ਅਭੀ ਤੱਕ ਕਹਿੰਦੇ ਤੋ ਅਭੀ ਤੇ ਬਾਕੀ ਰੋਸ਼ੀਆਂ ਵਾਸਤੇ ਦਹੰਟ ਜ਼ੋਨ ਮਨਸਰਪੁਰੇ ਜ਼ੋਨ ਐ ਤੇ ਲੌਪ੍ਰੀਤ ਨੂੰ ਪਹਿਲੋ ਰਚ ਕਰ ਲਿਆ ਗਿਆ ਸੀ ਤੇ ਉਹ ਤੋਂ ਗੋਲੀ ਚਲਾਉਣ ਦੇ ਕਾਰਨ ਹੀ ਹੋ ਗਿਆ ਸੀ ਜੀ ਉਹ ਲੌਪ੍ਰੀਤ ਤੇ ਮਨਪ੍ਰੀਤ ਤੇ ਮਨਮਿੰਦਰ ਨੇ ਗੋਲੀ ਚਲਾਈ ਸੀ ਅਭੀ ਤੱਕ ਕਹਿੰਦੇ ਅਸੀਂ ਹੁਣ ਅਭੀ ਦੇ ਪਿੱਛੇ ਪਏ ਆ ਮਤਲਬ ਵੀ ਆ ਰਾਈਂਗ ਟੂ ਅਰੈਸਟ ਏਨ ਐਸੂਨ ਐਸ ਅ ਅਬੀ ਦਾ ਅਰੈਸਟ ਹੋ ਜਾਏਗਾ ਸਾਨੂੰ ਪਤਾ ਚੱਲ ਜਾਏਗਾ ਕਿ ਨਾ ਦਾ ਮੋਟਿਵ ਕੀ ਸੀ ਤਾਂ ਤੁਹਾਡੇ ਵੱਸ ਤੋਂ ਦੱਸਿਆ ਗਿਆ ਸੀ ਕਿ ਕੋਈ ਡਿਸਟ੍ਰਿਬਿਊਟ ਇਹਨਾਂ ਦਾ ਕੋਈ ਫੈਮਿਲੀ ਡਿਸਪਿਊਟ ਹੈਗਾ ਸੀ ਫੈਮਿਲੀ ਫੂਡ ਫੋਨ ਵੀ ਫੈਮਿਲੀ ਡਿਸਪਿਊਟ ਹੀ ਹੈ ਜੀ ਉਹ ਪਹਿਲੇ ਮਤਲਬ ਤੈਨੂੰ ਕਹਿ ਚੁੱਕਾ ਹੁਣ ਔਰ ਕਲੈਰਿਟੀ ਤਾਂ ਹੀ ਆਏਗਾ ਜਦ ਅਬੀ ਨੂੰ ਪਕੜਾਗੇ ਤੇ ਰਾਮਜੀ ਦੇ ਵਿੱਚ ਪਹਿਲੇ ਬੈਪਰ ਹੀ ਬਣਾਵਦੇ ਇੱਥੇ ਤਾਂ ਕੁਝ ਹੋਰ ਵੀ ਹੋ ਰਿਹਾ ਜਿਦਾ ਨਾਲ ਰਾਉਂਡਸ ਵੀ ਹੈ ਜੀ ਨਾਲ ਰਾਉਂਡਸ ਵੀ ਹੈ ਰਾਉਂਡਸ ਵੀ ਹੈ 24 राउंड्स जो गोइंदवाल केस हैगा सर मनप्रीत जी जी मनप्रीत ਦੇ ਉਤੇ 6 ਕੇਸਿਸ ਹੈ ਮਨਮਿੰਦਰ ਉਤੇ 3 ਕੇਸਿਸ ਹੈ ਲਵਪ੍ਰੀਤ ਦੇ ਕੋਈ ਕੇਸ ਹੈ ਸਾਰੇ ਲੋਕਲ ਹੀ ਸਰ ਪੰਜਾਬ ਦੇ ਜ਼ਿਲ੍ਹੇ ਚ ਹੀ ਕਰ ਸਕਦੇ ਸਾਰੇ ਲੋਕਲ ਹੀ ਹੈ ਜੀ ਸਾਰੇ ਮਨਪ੍ਰੀਤ ਤੇ ਲਵਪ੍ਰੀਤ ਦੋਨੋਂ ਅੰਮ੍ਰਿਤਸਰ ਸਿਟੀ ਦੇ ਨੇ ਤੇ ਮਨਮਿੰਦਰ ਹ ਗੋਇੰਦਵਾਲ ਸਰ ਦੇ ਸਰ ਇਹ ਤਿੰਨ ਜਗ੍ਹਾ ਨੇ ਰਲ ਕੇ ਗੋਲੀ ਯਾਂ ਚਲਣਗੇ ਸੀ ਗੱਡੀ ਦੇ ਉੱਤੇ ਹਾਂਜੀ ਹਾਂਜੀ ਇਹ ਰੇਕੀ ਕੀਤੀ ਗਈ ਸੀ ਕਿੰਨਾ ਉਹ ਕਲੀਅਰ ਹੋ ਜਾਏਗਾ ਜੀ ਹੁਣੇ ਖੜੇ ਹੈ ਮਤਲਬ ਪੁੱਛ ਕਿਸ ਤੋਂ ਬੜੀ ਉਹ ਪਤਾ ਕਰਨ ਕੀ ਸੀ ਮਤਲਬ ਏਦਾਂ ਗੋਲੀ ਕੰਨ ਕਰਨ ਦਾ ਪਰਸਨਲ ਅਨਜੋਣੇ ਤੱਕ ਜੋ ਆਪਾਂ ਤਫਤੀਸ਼ ਕੀਤਾ ਹੈ ਉਹ ਪਰਸਨਲ ਹਿੰਦੀ ਸੀ ਆਇਆ ਸਰ ਨੇ ਜਦ ਆਪਾਂ ਅਭੀ ਅਭੀ ਨੂੰ ਫੜਾਂਗੇ ਤੇ ਨਾਲ ਜਿਹੜਾ 4 ਔਰ ਦੋਸ਼ੀ ਇਹਨੂੰ ਫੜਾਂਗੇ ਤਬ ਪਤਾ ਚੱਲੇ ਕਿ ਕਿਹਦੀ ਉਮਰ ਦੇ ਮਾਲਕ ਕਿਹਦੀ ਉਮਰ ਦੇ ਜਿਹੜੇ ਦੋਸ਼ੀ ਸਾਰੇ ਸਾਰੇ 21 22 ਤੇ ਉਮਰ ਤੇ ਅਲੱਗ-ਅਲੱਗ ਇਹ ਸਰ ਜਿੰਨੇ ਵੈਪਨ ਸਾਰੇ ਇਹਨਾਂ ਨੂੰ ਕੋਧਰਾਵਾਂ ਤੋਂ ਪਤਾ ਲੱਗਿਆ ਕਿ ਇੱਥੇ ਆ ਲਈ ਹੂੰ ਇਹ ਬਾਰਡਰ ਪਰ ਤੋਂ ਆਏ ਜੀ ਸਾਰੇ ਡਰੋਨ ਡਰੋਨ ਰਹਿਏ ਇਹਨਾਂ ਨੇ ਇਹਨਾਂ ਨੂੰ ਅਭੀ ਨੇ ਡਿਲੀਵਰੀ ਕੀਤਾ ਅਭੀ ਨੇ ਇਹਨਾਂ ਨੂੰ ਫੜਾਇਆ ਹੈ ਪਰ ਵੈਪਨਸ ਵਰਦਾਤ ਉਸਤ ਸਾਰੇ ਪਾਕਿਸਤਾਨੀ ਕਿ ਐਸੇ ਜੀ ਬਾਰਡਰ ਪਰ ਤੋਂ ਹੀ ਜਦ ਅਬ ਵਾਪਸ ਜਦ ਅਪਾ ਅਬ ਇਹਨੂੰ ਫੜਾਂਗੇ ਤਰ੍ਹਾਂ ਚਲ ਜਾਏਗਾ ਕਿ ਕਦੋਂ ਆਇਆ ਸੀ ਕਿੰਨਾ ਨ ਦਿੱਤਾ ਸੀ ਕਿਦੇ ਵਾਸਤੇ ਆਇਆ ਸੀ ਅਬੀ ਦਾ ਲਖਵਿੰਦਰ ਸਿੰਘ ਦੇ ਨਾਲ ਕੀ ਰਿਲੇਸ਼ਨ ਹੈ ਉਹਨੇ ਉਹ ਸਮਝ ਉਤੇ ਹਮਲਾ ਕੀਤਾ ਪਰਵਾਹ ਉਹ ਕਲੈਰਟੀ ਤਾਂ ਆਏਗਾ ਜਦ ਅਬੀ ਆਏਗਾ ਜੀ ਇਨਵੈਸਟੀਗੇਸ਼ਨ ਇਸ ਔਨ ਫੜਾਂਗੇ ਤਰ੍ਹਾਂ ਵਾਪਸ ਅਲਕੋਲ ਫਰੈਸ ਅਬੀ ਆ ਦੇ ਕੋ